ਜਿਹੜੀ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਮੈਂ ਡਾਕਟਰ ਅਸ਼ੋਕ ਸ਼ਰਮਾ। ਅੱਜ ਦੀ ਜਿਹੜੀ ਮੀਟਿੰਗ ਹੈ, ਲੋਕ ਸਭਾ ਜਿਹੜੀ ਇਲੈਕਸ਼ਨਸ ਆ ਰਹੇ ਨੇ ਉਹਦੀ ਤਿਆਰੀਆਂ ਦੇ ਸੰਬੰਧ ਵਿੱਚ ਇਹ ਤਿੰਨ ਵਿਧਾਨ ਸਭਾ ਦੀ ਜਿਹੜੀ ਅੱਜ ਇੱਥੇ ਮੀਟਿੰਗ ਰੱਖੀ ਗਈ ਹੈ, ਕਿਉਂਕਿ ਜਿਹੜੀ ਪਾਰਟੀ ਦਾ ਆਪਣਾ ਇੱਕ ਪ੍ਰੋਗਰਾਮ ਹੈ ਕਿ ਅਸੀਂ ਕਿਵੇਂ ਜਿਹੜਾ ਇਲੈਕਸ਼ਨ ਲੜਨਾ ਨਹੀਂ, ਇਕੱਲਾ ਜਿੱਤਣਾ ਕਿਵੇਂ ਹੈ, ਇਸ ਦੀ ਤਿਆਰੀ ਕਿ ਪਿੰਡ ਪੱਧਰ ਤੇ ਕਿਵੇਂ ਜਾਇਆ ਜਾ ਸਕਦਾ ਹੈ। ਔਰ ਸਾਡੇ ਸਾਰੇ ਸਾਰੇ ਜਿਹੜੇ ਇਲਾਕੇ ਦੇ ਵਿੱਚ ਬੂਥ ਲੈਵਲ ਦੀ ਤਿਆਰੀ ਆਲਮੋਸਟ ਪੂਰੀ ਹੋ ਚੁੱਕੀ ਹੈ। ਜਿਹੜੇ ਸਾਡੇ ਵਰਕਰਸ ਕਿਤੇ ਜਗ੍ਹਾ ਸਾਨੂੰ ਲੱਗਿਆ ਕਮਜ਼ੋਰ ਨੇ, ਉਹਨਾਂ ਨੂੰ ਅੱਜ ਉਚੇਚੇ ਤੌਰ ਤੇ ਉਹ ਕਿਹਾ ਕਿ ਪੰਦ ਹਫ਼ਤੇ ਦੇ ਅੰਦਰ ਅੰਦਰ ਉਹ ਆਪਣੀਆਂ ਟੀਮਾਂ ਬਣਾਉਣਗੇ ਤੇ ਆਉਣ ਵਾਲਾ ਜਿਹੜਾ ਸਾਡਾ ਲੋਕ ਸਭਾ ਇਲੈਕਸ਼ਨ ਹੈ, ਉਹ ਬੀਜੇਪੀ ਪੂਰੀ ਤਨਦੇਹੀ ਨਾਲ ਇਲੈਕਸ਼ਨ ਲੜੂਗੀ, ਤਾਂ ਕਿ ਅਸੀਂ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਪੰਜਾਬ ਦੇ ਵਿੱਚ, ਕਿਉਂਕਿ ਹੁਣ ਤੱਕ ਤਾਂ ਅਸੀਂ ਅਕਾਲੀ ਦਲ ਨਾਲ ਰਲ ਕੇ ਲੜਦੇ ਰਹੇ ਹਾਂ, ਤਿੰਨ ਸੀਟਾਂ ਤੇ ਅਸੀਂ ਲੜਦੇ ਸੀ, ਹੁਣ ਤੇਰਾਂ ਤੇ ਲੜਨਾ ਅਸੀਂ। ਇਸ ਲਈ ਅੱਜ ਜਿਹੜੀ ਮੀਟਿੰਗ ਹੈ, ਇਹ ਉਹਦੀ ਤਿਆਰੀ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਜੇ ਸੂਦ ਜੀ।
ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ, ਕਿਸ ਸੰਬੰਧੀ?
ਅੱਜ ਜੋ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਜੋ ਹੁਣ ਆਪਣੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਸੰਬੰਧ 'ਚ ਅੱਜ ਆਪਣੇ ਸਮਰਾਲਾ ਵਿਧਾਨ ਸਭਾ, ਪਾਇਲ ਸਮਰ ਵਿਧਾਨ ਸਭਾ ਔਰ ਖੰਨਾ ਵਿਧਾਨ ਸਭਾ, ਤਿੰਨ ਵਿਧਾਨ ਸਭਾ ਦੀ ਬੈਠਕ ਵਿਸ਼ੇਸ਼ ਤੌਰ ਤੇ ਜੋ ਸਾਡੇ ਰਾਜ ਸਭਾ ਮੈਂਬਰ ਹੈ ਔਰ ਜੋ ਸਾਡੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਨੇ, ਪ੍ਰਭਾਰੀ ਨੇ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ, ਉਹ ਵਿਸ਼ੇਸ਼ ਤੌਰ ਤੇ ਮੀਟਿੰਗ ਲੈਣ ਆਏ ਸੀ। ਅੱਜ ਬੂਥ ਲੈਵਲ ਤੋਂ ਲੈ ਕੇ ਜੋ ਸਾਡੇ ਸ਼ਕਤੀ ਕੇਂਦਰ ਹੈ ਔਰ ਜੋ ਮੰਡਲਾਂ ਦੀਆਂ ਟੀਮਾਂ ਵੱਖ-ਵੱਖ ਮੰਡਲਾਂ ਦੀਆਂ, ਜਿਹੜੇ ਸਾਡੇ ਚੌਦਾਂ ਮੰਡਲ ਆਉਂਦੇ ਹੈ ਤਿੰਨ ਵਿਧਾਨ ਸਭਾ 'ਚ, ਤਾਂ ਉਹਨਾਂ ਦੇ ਮੰਡਲ ਅਧਿਅਕਸ਼ਾਂ ਨਾਲ ਵੀ ਮੀਟਿੰਗ ਹੋਈ ਹੈ। ਜੋ ਹੁਣ ਲੋਕ ਸਭਾ ਇਲੈਕਸ਼ਨ ਹੈ, ਉਹਨਾਂ ਦੀ ਤਿਆਰੀਆਂ ਲਈ ਨੀ ਬੂਥ ਲੈਵਲ ਤੱਕ, ਜਿਵੇਂ ਜੋ ਸਾਡੇ ਰਣਜੀਤ ਸਿੰਘ ਗਹਿਲੇਵਾਲੀਆ ਜੀ ਵਿਧਾਨ ਸਭਾ ਸਮਰਾਲਾ ਤੋਂ ਇੰਚ ਆਪਣੇ ਕੈਂਡੀਡੇਟ ਸੀਗੇ, ਇਹਨਾਂ ਨੇ ਸਾਨੂੰ ਡੇਟ ਨੋਟ ਕਰਾਤੀ। ਜਿਹੜੇ ਇਹਨਾਂ ਦੇ ਦੋ ਸੌ ਅਠਾਰਾਂ ਦੇ ਅਠਾਰਾਂ ਬੂਥ ਹੈ, ਉਹਦੀ ਬੂਥ ਵਾਈਜ਼ ਤੇਰਾਂ ਫਰਵਰੀ ਡੇਟ ਫਾਈਨਲ ਕੀਤੀ ਗਈ ਹੈ। ਹੋ ਸਕਦਾ ਹਾਈ ਕਮਾਂਡ ਦੇ ਜੇ ਇੱਕ ਦੋ ਦਿਨ ਅੱਗੇ ਪਿੱਛੇ ਮੀਟਿੰਗ ਹੋ ਸਕਦੀ ਹੈ, ਪਰ ਹੁਣ ਸਾਰਾ ਪਾਰਟੀ ਜੋ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਬੂਥ ਲੈਵਲ ਤੱਕ ਸਾਰੀ ਤਿਆਰੀ ਹੋਊਗੀ ਜੀ, ਔਰ ਜਿੰਨੀਆਂ ਵਿਧਾਨ ਸਭਾ 'ਚ ਜਿੰਨੇ ਬੂਥ ਆਉਂਦੇ ਹੈ, ਉਹ ਸਾਰਾ ਬੂਥ ਲੈਵਲ ਤੱਕ ਹੁਣ ਪਾਰਟੀ ਆਪਣਾ ਕੰਮ ਕਰਨ ਜਾ ਰਹੀ ਹੈ ਜੀ।
ਇਹ ਸਾਡੇ ਨਾਲ।
ਉਹਨਾਂ ਨੂੰ ਆ ਕੇ
ਨਿਰਮਲ ਹੋ ਨਿਰਮਲ ਨਿਰਮਲ।
ਮੈਂ ਆਇਆ ਵੀ ਸੀ।
ਉਹ ਇਹਨਾਂ ਚੋਂ ਨਹੀਂ ਸਰ, ਇਹਨਾਂ ਦਾ ਕਜ਼ਨ ਸੀਗਾ, ਉਹ ਲੀਡਰ ਸੀ।
ਹਾਂ, ਉਹ ਬੰਦਾ ਬਹੁਤ ਉਹ ਬੰਦਾ ਬਹੁਤ। ਤੇ ਜਿਹੜੇ ਸਾਨੂੰ ਛੱਡ ਕੇ ਗਏ, ਉਹ ਦੂਜੀ ਪਾਰਟੀ ਜਾ ਕੇ ਲੀਡਰ ਬਣੇ, ਲੀਡਰ ਕੀ ਵਰਕਰ ਵੀ ਬਣੇ।
ਨਹੀਂ, ਲੀਡਰ ਕੀ ਖਤਮ ਹੀ ਹੋ ਗਈ, ਵੱਡੇ ਵੱਡੇ ਖਤਮ ਹੋ ਗਏ।
ਹਾਂ।
ਤੂੰ ਨਹੀਂ ਆ ਜਾਵੇ।
ਕਿੰਨੀ ਵੋਟ ਪਈ ਸੀ?